ਕੱਲ੍ਹ ਟੈਕਨੋਲੋਜੀ ਇੰਨੀ ਵੱਧ ਗਈ ਕਿ ਗੇਟ ਨੇ ਜਿਹੜੇ ਕੰਪਿਊਟਰ ਦੇ ਨਾਲ ਖੁੱਲ੍ਹਣ ਲੱਗ ਗਏ, ਹਨਾ। ਤੇ ਜਿਹੜੇ ਤੁਸੀਂ ਆਹ ਗੇਟ ਦੇਖ ਰਹੇ ਹੋਗੇ ਮਿੱਤਰੋ, ਤੁਸੀਂ ਗੇਟ ਦਾ ਅੰਦਾਜ਼ਾ ਲਾਵੋ ਵੀ ਕਿੱਡਾ ਵੱਡਾ ਗੇਟ ਹੋਣਾ, ਕਿੰਨੇ ਫੁੱਟ ਦਾ ਗੇਟ ਹੋਣਾ। ਪੁਰਾਤਨ ਜਿਹੜੇ ਇਹ ਇਤਿਹਾਸਕ ਗੇਟ ਨੇ, ਧਮਤਾਨ ਸਾਹਿਬ ਗੁਰਦੁਆਰਾ ਸਾਹਿਬ ਦੀ ਡਿਉਢੀ ਸਾਹਿਬ ਨੂੰ ਇਹ ਗੇਟ ਨੇ ਜਿਹੜੇ ਲੱਕੜ ਦੇ ਲੱਗੇ ਹੋਏ ਨੇ, ਉਹੀ ਪੁਰਾਤਨ ਇਤਿਹਾਸਕ ਜਿਹੜੇ ਤੁਹਾਨੂੰ ਪੁਰਾਣੇ ਜਿਹੜੇ ਕੁੰਡੇ ਦਿਖਾ ਦਈਏ ਵੀ ਉਹਨਾਂ ਟਾਈਮਾਂ ਦੇ ਵਿੱਚ ਜਿਹੜੇ ਗੇਟ ਹੁੰਦੇ ਸੀਗੇ, ਜਿਹੜੇ ਕੁੰਡੇ ਹੁੰਦੇ ਸੀਗੇ, ਹਨਾ। ਸੋ ਦੇਖੋ ਮਿੱਤਰੋ, ਹਨਾ, ਪੁਰਾਤਨ ਜਿਹੜਾ ਇਹ ਇਤਿਹਾਸਕ ਗੇਟ ਹੈਗਾ ਪੁਰਾਣਾ ਡਿਉਢੀ ਸਾਹਿਬ ਨੂੰ ਜਿਹੜਾ ਲੱਗਿਆ ਹੋਇਆ। ਆਹ ਦੇਖੋ ਮਿੱਤਰੋ, ਹਨਾ, ਐਦਾਂ ਦੇ ਕੁੰਡੇ ਹੁੰਦੇ ਸੀ। ਤੇ ਆਹ ਦੇਖੋ ਜੀ ਬੈਕ ਸਾਈਡ ਤੋਂ, ਅੱਜ ਕੱਲ੍ਹ ਦਾ ਟੈਕਨੋਲੋਜੀ ਬਾਹਲੀ ਵੱਧ ਗਈ, ਉਹਦੇ ਕਰਕੇ ਜਿਹੜੇ ਗੇਟ ਨੇ ਜਿਹੜੇ ਕੰਪਿਊਟਰ ਦੇ ਨਾਲ, ਜਿਹੜੇ ਫਿੰਗਰਪ੍ਰਿੰਟਾਂ ਦੇ ਨਾਲ ਜਿਹੜੇ ਗੇਟ ਖੁੱਲ੍ਹਣ ਲੱਗ ਗਏ। ਤੁਸੀਂ ਆਹ ਦੇਖੋ ਮਿੱਤਰੋ, ਕਿੱਡਾ ਵੱਡਾ ਗੇਟ, ਕਿੰਨੇ ਫੁੱਟ ਦਾ ਗੇਟ ਹੋ ਸਕਦਾ ਤੁਹਾਡੇ ਹਿਸਾਬ ਨਾਲ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਤੇ ਇਸ ਗੇਟ ਦੇ ਤੁਸੀਂ ਦਰਸ਼ਨ ਦੀਦਾਰ ਕਰ ਰਹੇ ਹੋਗੇ ਧਮਤਾਨ ਸਾਹਿਬ ਤੇ ਡਿਉਢੀ ਸਾਹਿਬ ਨੂੰ ਜਿਹੜੇ ਇਹ ਗੇਟ ਲੱਗੇ ਹੋਏ ਨੇ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਧਮਤਾਨ ਸਾਹਿਬ ਦੀ ਇਹ ਜਿਹੜੇ ਡਿਉਢੀ ਨੂੰ ਗੇਟ ਲੱਗੇ ਹੋਏ ਨੇ, ਪੁਰਾਤਨ ਡਿਉਢੀ ਸਾਹਿਬ। ਇਸ ਡਿਉਢੀ ਸਾਹਿਬ ਦੀ ਸੇਵਾ ਮਹਾਰਾਜਾ ਕਰਮ ਸਿੰਘ ਜੀ ਪਟਿਆਲਾ ਨੇ ਕਰਵਾਈ ਸੀ। ਇਸ ਸਥਾਨ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਤਖਤ ਸ੍ਰੀ ਹਜ਼ੂਰ ਸਾਹਿਬ ਦੀ ਡਿਉਢੀ ਸਾਹਿਬ ਦਾ ਵਰ ਦਿੱਤਾ ਗਾ। ਇਹ ਉਸ ਡਿਉਢੀ ਸਾਹਿਬ ਨੂੰ ਜਿਹੜੇ ਇਹ ਗੇਟ ਲੱਗੇ ਹੋਏ ਨੇ, ਤੁਹਾਨੂੰ ਇੱਕ ਵਾਰੀ ਫੇਰ ਦਰਸ਼ਨ ਦੀਦਾਰ ਕਰਾ ਦਈਏ। ਦੇਖੋ ਜੀ, ਹਨਾ। ਸੋ ਵੀਡੀਓ ਨੂੰ ਮਿੱਤਰੋ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਸੋ ਜਿਹੜੇ ਭਰਾਵਾਂ ਨੇ ਪੇਜ ਆਪਣਾ ਹਜੇ ਤੱਕ ਨਹੀਂ ਫੋਲੋ ਕਰਿਆ, ਉਹ ਇਸ ਪੇਜ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਫੋਲੋ ਜ਼ਰੂਰ ਕਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਵੀ ਕਰ ਦਿਓ, ਹੋਰ ਰੂਹਾਂ ਤੱਕ ਵੀ ਜਿਹੜੀ ਵੀਡੀਓ ਪਹੁੰਚਦੀ ਕਰ ਦਿਓ।